ਸਾਰੀਆਂ ਅਕਾਲੀ ਪਾਰਟੀਆਂ ਦੀ ਦੋ ਹਜ਼ਾਰ ਸਤਾਈ 'ਚ ਇਕਜੁੱਟ ਹੋਣ ਦੀ ਸੰਭਾਵਨਾ ਬਾਰੇ ਦੱਸੋ। ਹਾਲਾਂਕਿ ਵੈਸੇ ਬਹੁਤ ਅਗਾਊਂ ਸਵਾਲ ਹੈ ਇਹ।
ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਬਿਆਨ ਦੇ ਦਿੱਤਾ ਸੀਗਾ ਪਿਛਲੇ ਦਿਨੀ ਕਿ ਅਸੀਂ ਅਕਾਲੀ ਦਲ ਬਾਦਲ ਯਾਨੀ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰ ਸਕਦੇ ਹਾਂ।
ਹੂੰ।
ਫਿਰ ਰਹਿੰਦੀਆਂ ਨੇ ਦੋ ਧਿਰਾਂ ਪੰਥਕ ਰਾਜਨੀਤੀ 'ਚ, ਦੋ ਇਸ ਵੇਲੇ ਐਕਟਿਵ ਧਿਰਾਂ।
ਜੀ।
ਇੱਕ ਤੇ ਹੈਗਾ ਅਕਾਲੀ ਦਲ ਪੁਨਰ ਸੁਰਜੀਤੀ, ਇੱਕ ਹੈਗਾ ਅਕਾਲੀ ਦਲ ਵਾਰਸ ਪੰਜਾਬ ਦੇ।
ਹੂੰ। ਪੰਜਾਬ ਦੇ।
ਅਕਾਲੀ ਦਲ ਪੁਨਰ ਸੁਰਜੀਤੀ ਜਿਹੜੀ ਹੈ ਨਾ, ਉਹਨਾਂ ਦੀ ਲੀਡਰਸ਼ਿਪ ਉਹੀ ਲੀਡਰਸ਼ਿਪ ਹੈ ਜਿਹੜੀ ਇਸ ਲੀਡਰਸ਼ਿਪ ਚੋਂ ਨਿਕਲੀ ਆ।
ਹੂੰ।
ਉਹਨਾਂ ਦਾ ਕਿਤੇ ਵਖਰੇਵਾਂ ਜਿਹੜਾ ਹੈ ਉਹ ਦੂਰ ਹੋ ਸਕਦਾ, ਸੰਭਾਵਨਾ ਆਪਾਂ ਗਿਣ ਸਕਦੇ ਆ, ਪਰ ਅਕਾਲੀ ਦਲ ਵਾਰਸ ਪੰਜਾਬ ਦੇ ਉਹ ਇਮਰਜ ਨਹੀਂ ਹੋਣਗੇ ਮੇਰੇ ਖਿਆਲ ਦੇ ਨਾਲ, ਕਿਉਂਕਿ ਉਹਨਾਂ ਨੂੰ ਬਿਲਕੁਲ ਅੱਡ ਗਿਣਿਆ ਜਾਂਦਾ ਹੈ, ਠੀਕ ਹੈ ਨਾ ਜੀ?
ਜੀ। ਹੂੰ।
ਪੰਥਕ ਰਾਜਨੀਤੀ ਦੇ ਵਿੱਚ ਇੱਕ ਨਵਾਂ ਬਦਲ ਗਿਣਿਆ ਜਾਂਦਾ ਹੈ।
ਜੀ।
ਜੇ ਉਹ ਨਵਾਂ ਬਦਲ ਪੁਰਾਣੇ ਦੇ ਵਿੱਚ ਜਾ ਕੇ ਜਜ਼ਬ ਹੋ ਜਾਏਗਾ ਤਾਂ ਉਹਨਾਂ ਦੀ ਹੋਂਦ ਗਵਾ ਜਾਏਗੀ, ਕਿਉਂਕਿ ਪੁਰਾਣੇ ਤੇ ਹੈਵੀ ਵੇਟ ਬੈਠੇ ਹੀ ਆ ਫਿਰ, ਸਮਝਦੇ ਹੋ ਨਾ?
ਉਹਨਾਂ ਦੀ ਹੋਂਦ ਹੀ ਖਤਮ, ਹਾਂ ਬਿਲਕੁਲ। ਜੀ ਜੀ। ਹਾਂ, ਉਹਨਾਂ ਦਾ ਤੇ ਬਣੇ ਪੈਰ ਲੱਗੇ ਹੋਏ ਉਹਨਾਂ ਦਾ।
ਤਾਂ ਪੁਨਰ ਸਰਜੀਤੀ ਤਾਂ ਇਹ ਹੈ ਕਿ ਕਿਸੇ ਮੌਕੇ ਤੇ ਜਾ ਕੇ ਹੋ ਸਕਦਾ ਕਿ ਜੋ ਮਤਭੇਦ ਨੇ, ਮਤਭੇਦ ਹੀ ਹੁੰਦੇ ਆ, ਉਹ ਦੂਰ ਹੋ ਜਾਂਦੇ ਆ, ਜਾਂ ਆਪੋ ਆਪਣੀਆਂ ਰਾਜਨੀਤਿਕ ਜ਼ਰੂਰਤਾਂ ਜਿਹੜੀਆਂ ਹੁੰਦੀਆਂ ਨੇ।
ਹੂੰ। ਹਾਂਜੀ।
ਤੁਸੀਂ ਇਹ ਦੇਖੋ ਨਾ ਕਿ ਪੁਨਰ ਸਰਜੀਤੀ ਜਿਹੜਾ ਸੀਗਾ ਉੱਥੇ ਉਹਨਾਂ ਦਾ ਕੰਮ ਕਰਨ ਦਾ ਵੀ ਦੇਖੋਗੇ ਤਾਂ ਇਹਨਾਂ ਦੀ ਕੰਪੇਨ ਦੇ ਵਿੱਚ ਵੀ ਇਕਜੁੱਟਤਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਸੰਕੇਤਕ ਤੌਰ ਤੇ ਕਿ ਇਕਜੁੱਟਤਾ ਨਜ਼ਰ ਨਹੀਂ ਆ ਰਹੀ ਉੱਥੇ ਕੰਪੇਨ ਦੇ ਵਿੱਚ, ਉਹਦਾ ਖਮਿਆਜ਼ਾ ਭੁਗਤਣਾ ਪਿਆ।
ਹੂੰ। ਜੀ।
ਮਨਦੀਪ ਸਿੰਘ ਸ਼ਰੀਫ ਆਦਮੀ ਨੇ, ਉਹ ਤੁਹਾਨੂੰ ਪਤਾ ਬਹੁਤਾ ਨਹੀਂ ਖੁੱਲ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ, ਤਾਂ ਜੇ ਕੋਈ ਉਹੋ ਜਿਹਾ ਹੁੰਦਾ ਉਮੀਦਵਾਰ ਤੇ ਹੁਣ ਤੱਕ ਸ਼ਾਇਦ ਪਟਾਕੇ ਪਾ ਵੀ ਦਿੰਦਾ।
ਹੂੰ। ਬਿਲਕੁਲ।
ਤਾਂ ਉਹ ਸਿਆਣੇ ਬੰਦੇ ਨੇ, ਉਹਨਾਂ ਨੇ ਇਹੀ ਕਿਹਾ ਕਿ ਯਾਰ ਮਤਲਬ ਠੀਕ ਹੈ ਜੋ ਹੋਇਆ, ਤਾਂ ਵੀਹ ਸੌ ਸਤਾਈ ਚ ਫੇਰ ਲੜਾਂਗੇ, ਜਾਂ ਕੁਛ ਵੀ ਕਿਹਾ ਕਿ ਜੇ ਅਸੀਂ ਨਾ ਹੁੰਦੇ ਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਜਿੱਤ ਜਾਂਦੇ।
ਹੂੰ। ਜੀ। ਇੱਕ ਤੇ ਰਾਜਨੀਤੀ ਦਾ ਬਹੁਤਾ ਤਜਰਬਾ ਨਹੀਂ ਹੈ ਕਹਿ ਲਓ, ਤੇ ਇੱਕ ਬੰਦੇ ਦਾ ਸੁਭਾਅ ਵੀ ਹੁੰਦਾ ਹੈ ਨਾ।
ਹਾਂਜੀ ਹਾਂ, ਇਹ ਬਿਲਕੁਲ ਗੱਲ ਸਹੀ ਹੈ। ਤੇ ਹਾਂਜੀ, ਤਾਂ ਪਰ ਇਹਨਾਂ ਦੀਆਂ ਜਿਹੜੀਆਂ ਆਪਸ ਦੇ ਵਿੱਚ ਕੁਝ ਦੂਰੀਆਂ ਸੀ, ਉਹ ਸੰਕੇਤਕ ਤੌਰ ਤੇ ਉੱਥੇ ਕੰਪੇਨ ਦੇ ਵਿੱਚ ਨਜ਼ਰ ਆ ਰਹੀਆਂ ਸੀਗੀਆਂ, ਜਿੱਦਾਂ ਮਤਲਬ ਕਿ ਦਫ਼ਤਰਾਂ ਨੂੰ ਲੈ ਕੇ, ਕੰਪੇਨ ਨੂੰ ਲੈ ਕੇ, ਔਰ ਇਹਨਾਂ ਦੀ ਕੰਪੇਨ ਪਿੰਡਾਂ ਦੇ ਵਿੱਚ ਇੱਕ ਸਿਖਰ ਨਹੀਂ ਛੋਹ ਸਕੀ,
ਹੂੰ। ਜੀ।
ਕਿਉਂਕਿ ਮੁੱਖ ਤੌਰ ਤੇ ਜੇ ਤੁਸੀਂ ਦੇਖੋਗੇ ਤੇ ਤੁਹਾਡਾ ਜਿੱਤਣ ਦਾ ਸਰੋਤ ਤੇ ਉਹੀ ਹੈ ਨਾ।
ਹੂੰ।
ਉੱਥੋਂ ਤੱਕ ਕੰਪੇਨ ਬੜੀ ਸਿਖਰ ਤੇ ਲੈ ਕੇ ਜਾਣੀ ਪੈਂਦੀ ਆ, ਪਰ ਉਹਦੇ ਵਿੱਚ ਕੀ ਹੈ ਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਬਾਦਲ ਜਿਹੜਾ ਉਹ ਇਹਨਾਂ ਦੇ ਨਾਲੋਂ ਜ਼ਿਆਦਾ ਅੱਗੇ ਵਧ ਗਿਆ ਜੀ।
ਬਿਲਕੁਲ ਜੀ। ਹੂੰ। ਬਿਲਕੁਲ ਬਿਲਕੁਲ। ਤੇ ਉਹਨਾਂ ਨੂੰ ਨਤੀਜਿਆਂ ਦੇ ਵਿੱਚ ਜਿਹੜਾ ਕਹਿ ਲਓ ਕਿ ਲਾਭ ਵੀ ਮਿਲਿਆ ਉਸ ਚੀਜ਼ ਦਾ। ਸੁਖਵਿੰਦਰ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਤੇ ਰਾਜ ਕੁਮਾਰ ਜੀ ਕਹਿ ਰਹੇ ਕਿ ਡੇਰਾ ਬਿਆਸ ਮੁਖੀ ਵੀ ਬਹੁਤ ਐਕਟਿਵ ਹਨ, ਹੁਣ ਵੀ ਹਨ ਕਹਿੰਦੇ। ਤੇ ਚਲੋ ਬਾਈ, ਉਹ ਆਪਾਂ ਇੱਕ ਚੀਜ਼ ਵੈਸੇ ਮਿੰਟੂ ਜੀ ਨੇ ਕਹੀ ਸੀ ਕਿ ਕਦੇ ਨਾ ਕਦੇ ਉਹ ਇੱਕ ਥੰਮ ਬਣ ਸਕਦੇ ਆ ਜੋੜਨ ਵਾਸਤੇ, ਜੇ ਕੁਝ ਜੁੜਦਾ ਬਣਿਆ ਤਾਂ, ਤੇ ਉਹਦਾ ਤੇ ਹੁਣ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ।